ਅਮਰੀਕਾ ਤੋਂ ਡਿਪੋਰਟ ਹੋਣ ਦੀਆਂ ਖਬਰਾਂ ਆ ਰਹੀਆਂ ਸੀ। ਹੁਣ ਕਹਿੰਦੇ ਕੈਨੇਡਾ ਨੇ ਵੀ 32,000 ਦੇ ਕਰੀਬ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਆਪਣੇ ਮੁਲਕ ਚੋਂ ਕੱਢਣ ਦਾ ਫੈਸਲਾ ਕਰ ਲਿਆ। ਜੀ ਹਾਂ, ਕਹਿੰਦੇ ਜ਼ਿਆਦਾਤਰ ਸੰਖਿਆ ਉਹਦੇ ਵਿੱਚ ਗਿਣਤੀ ਪੰਜਾਬੀਆਂ ਦੀ ਆ। ਪਹਿਲੇ ਖੇਪ ਦੇ ਵਿੱਚ 7000 ਤੋਂ ਵੱਧ ਲੋਕਾਂ ਨੂੰ ਭੇਜਿਆ ਜਾ ਸਕਦਾ, ਜਿਨ੍ਹਾਂ 'ਚ ਵੱਡੀ ਗਿਣਤੀ 'ਚ ਪੰਜਾਬੀ ਜਾਂ ਉੱਤਰੀ ਭਾਰਤੀ ਲੋਕ ਹੋਣਗੇ। ਤੇ ਕਹਿੰਦੇ ਜੀ 28 ਜੁਲਾਈ ਤੱਕ, ਹੁਣ 28 ਜੁਲਾਈ ਤੱਕ ਕਹਿੰਦੇ 2000 ਦੇ ਕਰੀਬ ਲੋਕਾਂ ਨੂੰ, ਭਾਰਤੀਆਂ ਨੂੰ ਕੱਢਿਆ ਜਾ ਚੁੱਕਿਆ ਹੈ। ਹੁਣ ਕੈਨੇਡਾ 'ਚੋਂ 32,000 ਦੇ ਕਰੀਬ ਲੋਕਾਂ ਨੂੰ ਕਹਿੰਦੇ ਪਿਨ ਪੁਆਇੰਟ ਕਰ ਲਿਆ ਗਿਆ, ਜਿਨ੍ਹਾਂ ਨੂੰ ਬਰਖਾਸਤ ਕਰਕੇ ਜਾਂ ਮੁਲਕ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਣਾ। ਹੁਣ ਇਹ ਕਿਹੜਾ ਤਰੀਕਾਕਾਰ ਹੈ, ਇੱਥੇ ਦੇਖਣ ਵਾਲੀ ਗੱਲ ਉਹ ਕਿਤੇ ਅਮਰੀਕਾ ਵਾਲੀ ਤਾਂ ਨਹੀਂ ਹੋਣ ਵਾਲੀ। ਸੋ ਇਹ ਫਿਕਰ ਨਵਾਂ ਖੜ੍ਹਾ ਹੋ ਗਿਆ ਜੀ ਪੰਜਾਬੀਆਂ ਲਈ, ਭਾਰਤੀਆਂ ਲਈ। ਪਰ ਭਾਰਤ ਸਰਕਾਰ ਉਹਨਾਂ ਮੁਲਕਾਂ ਨਾਲ ਅਮਰੀਕਾ ਤੋਂ ਲੈ ਕੇ ਕੈਨੇਡਾ ਤੱਕ ਕਿਉਂ ਮੇਰਾ ਰਾਬਤਾ ਨਹੀਂ ਕਰ ਪਾ ਰਹੀ, ਸਵਾਲ ਇਹ ਵੀ ਖੜ੍ਹਾ। ਸੋ ਕਹਿੰਦੇ ਜੀ ਆਉਂਦੇ ਦਿਨਾਂ 'ਚ 32,000 ਦੇ ਕਰੀਬ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਜਾਂ ਉੱਥੇ ਕੰਮ ਕਰ ਰਹੇ ਉਹਨਾਂ ਪ੍ਰਵਾਸੀਆਂ ਨੂੰ ਕੈਨੇਡਾ ਨੇ ਤੋਰਨਾ, ਜਿਨ੍ਹਾਂ 'ਚ ਪਹਿਲਾਂ 7000 ਲੋਕ ਆਉਣਗੇ, ਵੱਡੀ ਗਿਣਤੀ 'ਚ ਪੰਜਾਬੀ ਹੋਣਗੇ। ਇਹ ਵੀ ਖਬਰ ਚਿੰਤਾਜਨਕ ਸੀ, ਇਸ ਲਈ ਇਹਦੇ ਉੱਤੇ ਵੀ ਗੌਰ ਕਰਨੀ ਬਣਦੀ ਸੀ। ਬਹੁਤ ਬਹੁਤ ਸ਼ੁਕਰੀਆ।